ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਵਿਖਾਵਾਂਗੇ, ਇੱਕ ਗੱਭਣ ਤਿਆਰ ਝੋਟੀ ਤੇ ਇੱਕ ਸੱਜਰ ਸੂਈ ਵਹਿੜਿਆ। ਤੇ ਆਪਾਂ ਪਹੁੰਚੇ ਹਾਂ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ ਹੈ ਮਹਾਰਾਜ ਜੀ, ਤੁਸੀਂ ਸੁਣਾਓ?
ਕਿਰਪਾ ਹੀ ਚਾਹੀਦੀ ਆ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਹਾਂਜੀ ਵਧੀਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ, 8264142131 ਜੋ ਭਾਜੀ।
ਠੀਕ ਹੈ ਜੀ।
ਹਾਂਜੀ,
ਬਾਈ, ਇਹ ਝੋਟੀ ਬਾਰੇ ਦੱਸਿਓ, ਕਿੰਨਵਾਂ ਸੂਆ ਸੂਣਾ ਨੇ?
ਝੋਟੀ ਨੇ ਭਾਜੀ ਇਹ ਭਲੂਣ ਹੀ ਜੇ, ਚਾਰ ਦੰਦ ਆ, ਪਿਓਰ ਕੱਟੀ ਵੇਖ ਲਓ, ਛੋਟੇ ਸਿੰਗ ਦੀ ਨਹੀਂ ਇੰਨੀ ਸਿੰਘ ਦੀ।
ਅੱਛਾ ਜੀ, ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ ਤੇ ਨਿੱਕਾ ਨਿੱਕਾ
ਫੇਸ ਕੁਆਲਿਟੀ ਵੇਖੋ,
ਹੂੰ।
ਜਿਹਾ ਆ ਗਿਆ ਸਿੰਗ।
ਬਾਕੀ ਪਿੱਛੋਂ ਮਾੜਾ ਜਿਹਾ ਪਿੱਠ ਪੂੜਾ ਵਿਖਾ ਦਿਓ।
ਲਓ ਬਾਈ ਜੀ, ਕਰੋ ਚੈੱਕ ਆ ਜੇ। ਚਾਰ ਦੰਦ ਬਾਈ?
ਹਾਂਜੀ, ਪਿਓਰ ਚਾਰ ਦੰਦ ਭਾਈ, ਚੌਗੀ ਹੋਊਗੀ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਾਰ ਦੰਦ ਤੇ ਪਿੱਠ ਪੁੜੇ ਵੱਲੋਂ ਬਹੁਤ ਹੀ ਚੰਗੀ ਆ ਗਈ।
ਪਿੱਠ ਪੂੜੇ ਦੀ ਵੇਖ ਲਓ ਕਿੱਡੀ ਸਾਫ ਜੇ। ਕੱਦ ਵਜਨ ਵੀ ਵੇਖ ਲਓ ਭਾਈ ਚੌਗੀ ਦੇ ਹਿਸਾਬ ਨਾਲ। ਅਜੇ ਅਗਲੇ
ਦਰਮਿਆਨਾ।
ਠੀਕ ਹੈ, ਠੀਕ ਹੈ।
ਸੂਏ ਝੋਟੀ ਨੇ ਕੱਦ ਕਰਨਾ ਆ ਪੂਰਾ, ਇਹ ਬਣਨੀ ਆ ਝੋਟੀ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਥਣਾ ਭਾਈ ਸ਼ਹਿਦ ਆਉਣ ਡਿਆ, ਇਹ ਜਿੱਦਣ ਕਰਮ ਵਾਲੀ ਤਿਆਰ ਹੋਈ ਨਾ, ਐਚ ਐਫ ਗਾਈਆਂ ਵਾਂਗੂ ਬਹਾਨਾ ਲਈ ਫਿਰੂ।
ਹਾਂਜੀ, ਠੀਕ ਹੈ, ਠੀਕ ਹੈ। ਤੇ ਵੈਸੇ ਤਾਂ ਕਿੰਨੇ ਕੁ ਲਾਜੂ ਦਿਨ ਜੇ?
ਆ ਵੇਖੋ ਠੰਡੀ ਆ ਝੋਟੀ, ਆ ਵੇਖ ਲਓ, ਜਿੱਦਾਂ ਮਰਜ਼ੀ ਐਚ ਐਫ ਗਾਈਆਂ ਵਾਂਗੂ ਹੱਥ ਫੇਰੀ ਜਾਓ, ਇਹਨੇ ਨਹੀਂ ਹਿੱਲਣਾ, ਠੰਡੀ
ਹੂੰ।
ਕਿੰਨਾ ਕੁ ਲਾਜੂ ਟਾਈਮ?
ਬੜੀ ਆ। ਆ ਵੇਖੋ ਦਿਨ ਭਾਈ ਅਜੇ ਜ਼ਿਆਦਾ ਨਾ 7 8 10 ਹੀ ਭਾਵੇਂ ਕੱਟੀ ਕੱਢ ਜੇ, ਪਰ ਇਹ ਆ ਵੀ ਥੱਲੋਂ ਬੜੀ ਬਣੂ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ, ਐਨ ਗਿੱਠ ਗਿੱਠ ਤੇ ਥਣ ਆਉਂਦਾ ਕਰ ਜਾਣਾ ਕਰਮ ਵਾਲੀ ਨੇ।
ਉਹ ਤੇਰਾ ਝੋਟੀ ਦਾ
ਬਾਹਰ ਖੜਨੀ ਆ।
ਹਾਂਜੀ,
ਤੇ ਬਾਈ ਹਰਮਨਾਂ ਦਾ ਵੀ ਆਪਾਂ ਏਅਰਪੋਰਟ ਵਾਲੇ ਰੋਡ ਤੇ
ਅਸੀਂ ਦੋ ਹੀ ਨਗ ਪਾਉਣੇ ਆ।
ਐ ਨੂੰ ਕਰ ਬਾਰਡਰ ਵੱਲ ਨੂੰ ਮੜੀ, ਇਹਦੇ ਵੱਲ ਨੂੰ, ਦੂਜੇ ਵੱਲ ਨੂੰ, ਏਅਰਪੋਰਟ ਵੱਲ ਨੂੰ।
ਐ ਨੂੰ ਕਰ ਦਿੰਦੇ ਲਓ ਭਾਜੀ, ਵਿਖਾਓ ਫੇਸ ਕੁਆਲਿਟੀ ਮਾੜੀ ਜੀ, ਡਰਦੀ ਝੋਟੀ।
ਹੈ ਗੱਲਬਾਤ ਹੈ ਪੂਰੀ ਤੇ ਬੁਲਬੁਲ ਦਾ ਬੱਚਾ।
ਲਓ ਬਾਈ ਜੀ, ਕਰੋ ਚੈੱਕ ਤੇ ਏਅਰਪੋਰਟ ਰੋਡ ਤੇ ਪਾਲੀ ਬਾਈ ਨੇ।
ਇਹ ਨਗੀਨਾ ਆ ਭਾਜੀ,
ਵੇਖੀ ਏਅਰਪੋਰਟ ਤੇ ਨਾ ਲਾਈ।
ਮੋੜ ਲਈਏ।
ਤੇ ਬਿਲਕੁਲ ਹੀ ਉਹ ਸਾਹਮਣੇ ਕੰਧ ਦਿਖਣ ਦੀ ਹੋਣੀ ਤੁਹਾਨੂੰ ਏਅਰਪੋਰਟ ਦੀ।
ਹਾਂ, ਲਓ ਜੀ ਵੀਰ ਜੀ, ਆਹ ਮੇਨ ਏਅਰਪੋਰਟ ਦਾ ਗੇਟ ਆ।
ਏਅਰਪੋਰਟ ਦੇ ਨਾਲ ਹੀ ਬਿਲਕੁਲ ਬਾਈ ਦਾ ਅੱਡਾ ਵਾ।
ਹਾਂਜੀ,
ਚਲੋ ਜੱਗੇ ਵੀਰ।
ਲਓ ਬਾਈ, ਆਪਾਂ ਲਾਗੇ ਤੋਂ ਤੁਹਾਨੂੰ ਦਿਖਾਉਂਦੇ ਆ।
ਠੰਡੇ ਸੁਭਾਅ ਦੀ ਝੋਟੀ ਆ ਭਾਜੀ, ਇਹ ਥੋੜਾ ਡਰਦੀ ਆ ਕੈਮਰੇ ਤੋਂ।
ਅੱਛਾ ਜੀ,
ਹਾਂਜੀ, ਥੋੜੀ ਜਿਹੀ ਜਗ੍ਹਾ 'ਤੇ ਬੱਝੀ ਆਈ ਆ,
ਠੀਕ ਹੈ, ਠੀਕ ਹੈ ਜੀ।
ਸੋਹਣੀ ਬੜੀ ਹੈ ਨਾ।
ਨਹੀਂ, ਸ਼ੌਕੀਨ ਹੈ ਝੋਟੀ।
ਕੀਣ ਬੜੀ ਭਾਜੀ।
ਹਾਂ, ਚੰਗੀ।
ਤੇ ਲਓ ਬਾਈ, ਥਣ ਵੀ ਐਨ ਗਿੱਠ ਗਿੱਠ ਤੋਂ ਬਾਹਰ ਲੈ ਜਾਊਗੀ ਕਰਮ ਵਾਲੀ।
ਹੂੰ।
ਆ ਵੇਖੋ ਸਿੰਘ ਹੈਪੀ ਵੀਰ ਨਾਲ ਮਾਰ ਦੋ ਕੈਮਰਾ ਮਾੜਾ ਜਿਹਾ।
ਬੰਦ ਹੋ ਇੱਥੇ, ਬੰਦ ਹੋ ਇੱਥੇ ਸ਼ਾਮ। ਇਹ ਆਪਣਾ ਵੱਡਾ ਵੀਰ ਆ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਆ ਬਾਈ ਜੀ।
ਬੰਦ ਬੰਦ ਬੰਦ।
ਇੱਥੇ ਬੰਦ ਹੋ ਗਏ।
ਨਾ ਪੁੱਤ ਡਰਨਾ।
ਚਲੋ ਜੀ, ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਤੇ ਬਹੁਤ ਹੀ ਸ਼ਾਨਦਾਰ, ਤੇ ਜਿਹੜੀਆਂ ਢਿੱਲਾਂ ਢੁੱਲਾਂ ਵਾ ਕਾਫੀ ਅਜੇ ਜ਼ਿਆਦਾ ਹਵਾਨੇ ਤੇ ਆ। ਤੇ ਸੂਣ ਤੱਕ ਲਾ ਜਾਊਗੀ ਕਰਮ ਵਾਲੀ ਚੱਡਾ ਜਦੋਂ ਬਣ ਗਈ, ਪੂਰੀ ਤਿਆਰ ਹੋ ਗਈ।
ਹਾਂਜੀ, ਇਹਦੇ ਤੇ ਨਾ ਖੜਦੀ ਆ ਭਾਜੀ ਝੋਟੀ ਏ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਭਾਜੀ ਆਪਾਂ ਜਾਇਜ਼ ਹੀ ਕਰ ਦੇਣੇ ਆ।
ਹਾਂਜੀ
ਵੇਖ ਲਓ ਚੋਗੀ ਆ, ਪਹਿਲੇ ਸੂਏ ਸੋਹਣਾ, ਅਗਲੇ ਸੂਏ ਝੋਟੀ ਇਹ ਪੂਰੀ ਬਣਨੀ ਆ।
ਹਾਂਜੀ ਹਾਂਜੀ,
ਤੇ ਜ਼ਿਆਦਾ ਨਹੀਂ ਆਪਾਂ ਆਂਦੇ, ਪਹਿਲੇ ਸੂਏ ਵੀ 9-10 ਕਿਲੋ ਦੁੱਧ ਭਰੀ ਜਾਊਗੀ।
ਠੀਕ ਹੈ ਜੀ।
ਹਾਂਜੀ, ਮੁੱਲ ਭਾਈ ਦਾ ਕੋਈ 90 95 ਨਹੀਂ ਜੇ, 85,000 ਦੀ ਝੋਟੀ ਦੇ ਦਈਏ।
ਤੇ ਮੁੱਲ ਕਰੀਏ ਆਪਾਂ,
ਹਜੇ ਕੱਟੀ ਆ ਇਹ ਚੋਗੀ, ਝੋਟੀ ਵੀ ਨਹੀਂ ਏ।
ਕਰੀਏ ਮਾਨਤਾਨ ਥੋੜਾ ਬਹੁਤਾ।
ਕਰ ਦੋ ਜੱਗੇ ਭਾਈ, ਜਿੰਨਾ ਤੁਸੀਂ ਕਰਨਾ ਕਰ ਦੋ।
ਨਹੀਂ ਨਹੀਂ, ਦੱਸ ਦੋ ਆਪ ਹੀ ਦੱਸ ਦੋ।
ਗਾੜੀ ਆ ਕੇ ਕਰਿਆ ਕਰੋ ਨਾ ਮਾੜਾ ਜਿਹਾ, ਤੁਸੀਂ ਸਾਹਮਣੇ ਆ ਕੇ
ਛੱਡ ਦੇ, ਦੋ ਛੱਡ ਦੇ।
2000 ਛੱਡ ਦਈਏ ਫਿਰ।
ਤੇ ਸਾਹਮਣੇ ਆ ਕੇ ਕਰੋ ਨਾ ਇੱਥੇ
ਚੱਲ ਕੋਈ ਨਹੀਂ, ਦੱਸ ਤੂੰ।
ਨਹੀਂ, ਦੱਸ ਦੋ ਆਪ ਹੀ।
ਮੇਰੇ ਲਾਗੇ ਹੀ ਕਰ ਦੋ, ਤੁਸੀਂ ਜਿੰਨਾ ਕਰਨਾ ਹੈ।
ਨਹੀਂ, ਉਹ ਕੈਮਰਾ ਫੜਿਆ ਮੈਂ, ਫਿਰ ਸੂਤਰ ਨਹੀਂ ਆਉਣਾ।
ਚਲੋ ਦੱਸ ਦੋ ਤੁਸੀਂ ਜਿੰਨਾ ਕਰਨਾ ਕਰ ਦੋ।
ਦੋ ਛੱਡ ਦੇ।
83 ਦੀ ਦੇ ਦਈਏ?
ਦੋ ਛੱਡ ਦੀ,
ਹਾਂ ਨਹੀਂ
ਹੋਰ ਛੱਡ ਦਈਏ ਯਾਰ।
ਹੈਪੀ ਵੀਰ ਕੋ ਕਰਾ ਲਓ ਥੋੜਾ ਬਹੁਤਾ ਕਰਨਾ।
ਹਾਂਜੀ ਵੀਰ ਜੀ।
82 ਦੇ ਦਾਂਗੇ ਵੀਰ ਜੀ। 82 ਦੀ?
82,000 ਚ ਭਾਈ 200 ਛੋੜ, ਬਿਲਕੁਲ ਜਾਇਜ਼ ਰੇਟ ਭਾਣਾ।
82,000। ਠੀਕ ਹੈ, ਠੀਕ ਹੈ। ਲਓ ਬਾਈ ਜੀ, 82,000 ਚੋਂ 200 ਰੁਪਈਆ ਬਾਈ ਕਹਿੰਦਾ ਕਿ ਛੋਟ ਕਰਾਂਗੇ।
ਹਾਂਜੀ, ਥਣ ਵੇਖ ਲਓ ਝੋਟੀ ਨੂੰ ਕਿਹੜਾ ਭਾਜੀ ਲੱਗਾ, ਵਿਰਲਾ ਵਿੱਚੀ ਦੇ ਲੱਗਾ ਜੀ।
ਤੇ ਬਾਕੀ ਹੈ ਵੀ ਚੰਗੇ ਆ ਗਈ ਆ ਰਿਕਾਰਡ ਵਾਲੀ।
ਹੂੰ।
ਹਾਂਜੀ,
ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ, ਨਿੱਕਾ ਨਿੱਕਾ ਜਿਹਾ ਸਿੰਗ ਆ।
ਇੱਕ ਭਾਜੀ ਆ ਗਾਈ ਵਿਖਾਉਣੀ ਜੀ ਆਪਾਂ।
ਤੋਹਫਾ ਹੀ ਹੈ, ਤੋਹਫਾ ਹੀ, ਤੋਹਫਾ ਹੀ।
ਹਾਂਜੀ, ਤੋਹਫਾ ਹੀ ਤੋਹਫਾ ਹੀ।
ਅੱਛਾ ਜੀ,
ਠੀਕ।
ਉਰਲੇ ਅਗਲੇ ਥਾਂ ਦੀ ਤਿਲ ਜੋ ਇਹਦੇ ਤਿੰਨਾਂ ਥਣਾਂ ਭਾਜੀ 12 ਕਿਲੋ ਦੁੱਧ ਲੀਟਰ ਵਾਲਾ ਮਿਣਨ ਵਾਲਾ ਵਾ।
ਅੱਛਾ ਜੀ,
ਤੇ ਬਾਕੀ ਫੈਟ ਕੁਆਲਿਟੀ ਚੰਗੀ, ਗਰਮੀ ਦੀ ਨੀ ਪਰਵਾਹ, ਸਿਆਲ ਦੀ ਨਹੀਂ ਜੇ ਪਰਵਾਹ।
ਠੀਕ ਹੈ, ਠੀਕ ਹੈ ਜੀ।
ਬਾਕੀ ਦੋ ਜਾਂ ਨਗੀਨੇ ਮਗਰ ਵੀ ਵੱਛੀ ਡਬਲ ਫਾਇਦਾ ਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਾਈ ਸੂਈ ਨੂੰ?
5000 ਦੀ ਭਾਜੀ ਵੱਛੀ ਹੋਣੀ ਮਗਰ ਜਰਸੀ ਪਿਓਰ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਮਹੀਨਾ ਡੇਢ ਮਹੀਨਾ ਹੋ ਗਿਆ, ਇਹ ਦੋ ਵੀ ਹੋ ਸਕਦੇ ਆ।
ਅੱਛਾ ਜੀ।
ਹਾਂਜੀ, ਵੱਧ ਤੋਂ ਵੱਧ ਦੋ ਹੋ ਗਏ ਹੋਣਗੇ।
ਲਓ ਬਾਈ, ਤਿੰਨਾਂ ਥਣਾਂ ਦੇ ਵਿੱਚ 12 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ। ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ, ਬਹੁਤ ਜ਼ਿਆਦਾ ਵਿਰਲ ਤੇ ਥਣ।
ਇਹ ਵੀ ਏਅਰਪੋਰਟ ਰੋਡ ਤੇ ਪਾ ਲਈ।
ਇਹ ਵੀ ਬਾਈ ਕਹਿੰਦਾ ਕਿ ਏਅਰਪੋਰਟ ਤੇ ਰੋਡ ਤੇ ਤੋਰ ਕੇ ਦਿਖਾਉਣੀ।
ਇਹ ਗੁੱਸਾ ਕਰੂਗੀ ਭਾਜੀ ਫਿਰ ਮੈਨੂੰ ਨਹੀਂ ਤੋਰਿਆ, ਮੈਂ ਤੋਰ ਹੀ ਦਈਏ ਬਾਹਰ।
ਠੀਕ ਹੈ, ਠੀਕ ਹੈ।
ਨਹੀਂ, ਸਹੀ ਗੱਲ ਹੈ।
ਨਹੀਂ ਕੋਈ ਨਹੀਂ, ਆਪਣਾ ਫਰਜ਼ ਆ ਨਾਲੇ ਤੋਰ ਕੇ ਦਿਖਾਉਣ ਦਾ।
ਹੂੰ।
ਹਾਂਜੀ, ਡੰਗਰ ਭਾਜੀ ਲੰਮਾ ਤੋਰ ਤਾਰ ਕੇ ਵਿਖਾਇਆ ਹੋਵੇ ਨਾ ਭੈਣ ਭਰਾ ਨੂੰ, ਕੱਦ ਵਜਨ ਦਾ ਵੀ ਹਿਸਾਬ ਹੋ ਜਾਂਦਾ ਤੁਹਾਨੂੰ ਪਤਾ।
ਚਲੋ ਬਾਈ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ। ਨਹੀਂ, ਬਿਲਕੁਲ ਬਿਲਕੁਲ।
ਨਹੀਂ, ਸਹੀ ਗੱਲ ਹੈ।
ਤੇ ਬਾਈ ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ, ਅੰਦਾਜ਼ਾ ਲਾ ਲੈਂਦੇ ਨੇ। ਹਾਂਜੀ, ਸੂਆ ਦੂਜਾ ਵੈੜ ਦਾ ਭਾਜੀ।
ਸੂਆ ਇਹ ਜਮਾਂਦਰੂ ਤਿੰਨ ਤਿੰਨ ਥਣੀ ਆ।
ਹਾਂਜੀ ਭਾਜੀ, ਹਾਂਜੀ, ਜਮਾਂਦਰੂ ਤਿੰਨ ਥਣੀ ਆ।
ਠੀਕ ਹੈ, ਠੀਕ ਹੈ। ਜਮਾਂਦਰੂ ਬਾਈ ਜੀ ਚੱਲੜ ਜੇ। ਇਹ ਸੱਜਰ ਨੇ ਕਿੰਨਾ ਕੁ ਭਰਿਆ ਸੀ ਦੁੱਧ ਫਿਰ?
ਬਾਕੀ ਭਾਜੀ ਮਗਰ ਵੱਛੀ ਸੱਜਣ ਤਿੰਨਾਂ ਥਣਾ ਉਹ 17 18 17 18 ਕਿਲੋ ਦੁੱਧ ਭਰਦੀ ਰਹੀ ਆ।
ਅੱਛੀ ਬੜੀ ਬਰੀਕ। ਅੱਛਾ ਜੀ।
12 ਕਿਲੋ ਦੁੱਧ ਹੋਣਿਆ ਮਗਰ ਵੱਛੀ ਦੀ ਫੇਸ ਕੁਆਲਿਟੀ ਵਿਖਾਓ, ਪਿਓਰ ਜਰਸੀ ਵੱਛੀ।
ਲਓ ਬਾਈ ਜੀ, ਪਿੱਛੇ ਜਰਸੀ ਦੀ ਵੱਛੀ ਆ ਗਈ ਆ।
ਹਾਂਜੀ,
ਤੇ ਸੱਜਰ ਨੇ 16 17 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਚੁਆਇਆ ਵਾ।
ਤੇ ਇਸ ਟਾਈਮ ਜਿਹੜਾ ਸੂਈ ਨੂੰ 2 ਕੁ ਮਹੀਨੇ ਦੇ ਆਸ-ਪਾਸ ਟਾਈਮ ਹੋਇਆ ਤੇ 12 ਲੀਟਰ ਇਸ ਟਾਈਮ ਬਿਲਕੁਲ ਰੈਡੀ ਆ ਦੁੱਧ।
ਹਾਂਜੀ।
ਇਧਰੋਂ ਥਣਾਂ ਦਾ ਸਾਈਜ਼ ਗਿਆ ਜ਼ਰੂਰ ਦਿਖਾਉਂਦੇ ਤੁਹਾਨੂੰ ਲਾਗੇ ਦਾ ਆਪਾਂ।
ਮੈਂ ਨਾ ਭਾਈ ਚਵਾਈ ਲੱਗੀ ਏ ਕਿਤੇ ਤਿੰਨਾਂ ਥਣਾਂ ਨੂੰ, ਮੈਂ ਨਾ ਕਾਹਨੂੰ ਗੱਲਾਂ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਕਰੋ ਚੱਡਾ ਚੁੱਡਾ ਚੈੱਕ।
ਹਾਂਜੀ, ਭਲਾ ਨਿਆਣਾ ਜੰਮਦਾ ਚੋਲੇ ਇੰਨੀ ਪੋਲੀ ਆ।
ਅੱਛਾ ਜੀ,
ਠੀਕ ਜੀ।
ਹਾਂਜੀ
ਨਿਆਣਾ ਜੰਮਦਾ ਚੁੰਗ ਸਕਦਾ
ਹਾਂਜੀ
ਹਾਂ, ਇਹ ਗੱਲ ਆ ਜੀ।
ਹਨਾ।
ਹਾਂਜੀ।
ਹੂੰ।
ਤੇ ਇਹਦਾ ਮੁੱਲ ਫਿਰ ਬਾਈ ਯਾਰ
ਮੁੱਲ ਇਹਦਾ 30,000 ਜੇ, ਜਿੰਨਾ ਕਰਨਾ ਕਰ ਦੋ ਮਾਨਤਾਨ, ਹਾਂ ਨਾ ਹੀ ਆਪੇ ਕਰੋ, ਖੁੱਲੀ ਕਰ ਦੋ, ਕੋਈ ਨਹੀਂ
ਨਹੀਂ ਤਾਂ ਖੁੱਲੀਆਂ ਛੋਟਾਂ ਕਰੀਏ, ਖੁੱਲੀਆਂ ਨਹੀਂ, ਦੱਸ ਦਿਓ ਆਪ ਹੀ।
ਛੱਡ 5000।
ਕਰ ਦੋ, ਛੱਡ ਦਾਂਗੇ ਭਾਜੀ।
5 ਪੰਜੀ ਪਿਓਰ ਕਰਾ ਲੈਣਾ ਮਨ ਨੂੰ।
ਹਾਂਜੀ, ਕਰ ਦੋ ਚਰਨਜੀਤ ਭਾਜੀ, ਤੁਸੀਂ ਕਰ ਦੋ ਥੋੜਾ
ਦੋ
ਹਾਂ ਨਾ ਹੀ ਕਰੀਏ ਹੁਣ,
ਬਹੁਤਾ।
ਦੋ ਹੋਰ ਛੱਡ।
ਹਾਂ ਨਾ ਹੀ ਕਰੀਏ, ਹਾਂ ਨਾ ਹੀ ਕਰੀਏ ਹੁਣ।
ਹਾਂਜੀ, ਚਲੋ 23,000 ਚ 200 ਛੋੜ ਕਰ ਦਾਂਗੇ।
22 ਚੋਂ ਕਰਦੀ।
ਚਲੋ ਜੇ ਤੁਸੀਂ ਕਹਿਦਾ ਤੁਹਾਡੀ ਨਹੀਂ ਭਾਜੀ ਮੋੜ ਸਕਦੇ।
ਠੀਕ ਹੈ।
ਠੀਕ ਹੈ।
ਹਾਂਜੀ, ਬਾਕੀ ਇਹੋ ਬੇਨਤੀ ਆ, ਗੱਭਣ ਆਪਣੀ ਪਾਸ ਕਰਕੇ ਖੜੋ, ਸੂਈ ਨੂੰ ਭਲਾ ਚਾਰ ਡੰਗ ਚੋਲੋ।
ਲਓ ਬਾਈ ਜੀ 22,000 ਚੋਂ। ਅੱਛਾ ਜੀ,
ਹਾਂਜੀ, ਇਹੋ ਬੇਨਤੀ ਹਰ ਵਾਰੀ ਜਿਹੜੀ ਹੁੰਦੀ ਆ।
ਨਹੀਂ ਬਹੁਤ ਹੀ ਚੰਗੀ ਗੱਲ ਆ। ਹਰ ਵਾਰੀ ਬਾਈ ਉਹ ਬੇਨਤੀ ਕਰਦਾ ਵਾ ਕਿ ਬਾਈ ਇੱਥੇ ਆਪਣੀ ਆ ਕੇ ਤਸੱਲੀ ਕਰ ਲਿਆ ਕਰੋ।
ਹਾਂਜੀ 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 ਹਾਂਜੀ।
ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।